ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਆਮ ਆਦਮੀ ਪਾਰਟੀ ਦੇ ਨਾਲ ਜਿਹੜੀਆਂ ਤਿੰਨ ਵੱਡੀਆਂ ਖਬਰਾਂ ਜੁੜੀਆਂ ਨੇ, ਤਿੰਨਾਂ ਨੂੰ ਲੈ ਕੇ ਆਪਾਂ ਡਿਸਕਸ ਕਰਦੇ ਹਾਂ ਅੱਜ। ਤੁਸੀਂ ਵੇਖਣਾ ਪੂਰੀ ਵੀਡੀਓ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਣਾ, ਕਿਉਂਕਿ ਅੱਜ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿੱਚ ਵੱਡੀਆਂ ਖਬਰਾਂ ਨੇ, ਜਿਹੜਾ ਚਰਚਾਵਾਂ ਨੇ ਜਿਹੜੀਆਂ ਬਹੁਤ ਜਿਹੜੀਆਂ ਚੱਲ ਰਹੀਆਂ ਨੇ। ਪਹਿਲਾਂ ਆਪਾਂ ਦੱਸ ਦਈਏ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਬੁੱਧਵਾਰ ਦੇ ਜਿਹੜੇ ਦਾਖਲ ਨੇ, ਅੱਜ ਕਰੀਬ ਚੌਥਾ ਦਿਨ ਹੋ ਗਿਆ। ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਜਿਹੜਾ ਸਾਹ ਲੈਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਦਿੱਕਤ ਆ, ਜਿਹੜੀ ਕਿ ਉਹਨਾਂ ਦੇ ਫੇਫੜਿਆਂ ਦਾ ਦਿਮਾਗ ਆ ਥੋੜ੍ਹਾ ਜਿਹਾ, ਉਸ ਦੇ ਇੰਜਨੀਆਂ ਨੇ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਦਬੀਆਂ ਹੋਈਆਂ ਨੇ, ਡਾਕਟਰਾਂ ਵੱਲੋਂ ਇਹ ਕਿਹਾ ਜਾ ਰਿਹਾ। ਤੇ ਡਾਕਟਰਾਂ ਵੱਲੋਂ ਇਹ ਵੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਸਿਹਤ ਬੇਸ਼ੱਕ ਪਹਿਲਾਂ ਨਾਲੋਂ ਹੁਣ ਕਾਫੀ ਠੀਕ ਆ। ਬਾਕੀ ਉਹਨਾਂ ਦੇ ਜਿਹੜੇ ਹਾਰਟ ਦੇ ਨੇ ਜਿਹੜੇ ਉਹ ਸਾਰੇ ਸੈਂਪਲ ਲੈਤੇ ਗਏ ਨੇ, ਸਾਰੀਆਂ ਜਿਹੜੀਆਂ ਰਿਪੋਰਟਾਂ ਨੇ ਆਉਣ ਤੋਂ ਬਾਅਦ ਹੀ ਜਿਹੜਾ ਅੱਗੇ ਪਤਾ ਲੱਗੇਗਾ ਕਿ ਕੀ ਜਿਹੜਾ ਕਾਰਨ ਰਿਹਾ ਗਾ ਇਹਦਾ। ਦੂਜੇ ਪਾਸੇ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ ਕਿ ਭਗਵੰਤ ਮਾਨ ਸੀਐਮ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਹਸਪਤਾਲ ਮੋਹਾਲੀ ਦੇ ਹਸਪਤਾਲ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਪਰ ਉਹਨਾਂ ਨੂੰ ਕਹਿੰਦੇ ਹੁਣ ਸ਼ਿਫਟ ਕੀਤਾ ਜਾਊ ਕਿਸੇ ਹੋਰ ਹਸਪਤਾਲ ਦੇ ਵਿੱਚ, ਉਹਨਾਂ ਦਾ ਜਿਹੜਾ ਇਲਾਜ ਚੱਲੂਗਾ। ਫਿਲਹਾਲ ਜਿਹੜੇ ਭਰੋਸੇਯੋਗ ਸੂਤਰਾਂ ਤੋਂ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਡਾਕਟਰਾਂ ਦਾ ਕਹਿਣਾ ਗਾ ਕਿ ਹੁਣ ਸੀਐਮ ਮਾਨ ਦੀ ਜਿਹੜੀ ਸਿਹਤ ਆ ਉਹ ਬਿਲਕੁਲ ਠੀਕ ਆ। ਤੇ ਜਿਹੜਾ ਆਪਾਂ ਕਹਿੰਦੇ ਕਿ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਵੱਡੀ ਫੋਰਸ ਲੱਗੀ ਹੋਈ ਆ ਕਿ ਭਗਵੰਤ ਮਾਨ ਉੱਥੇ ਜਿਹੜੇ ਕਾਫੀ ਦਿਨਾਂ ਤੋਂ ਦਾਖਲ ਨੇ। ਡਾਕਟਰਾਂ ਦਾ ਕਹਿਣਾ ਕਿ ਸਿਹਤ ਉਹਨਾਂ ਦੀ ਪਹਿਲਾਂ ਨਾਲੋਂ ਠੀਕ ਆ, ਹੁਣ ਬਿਲਕੁਲ ਠੀਕ ਨੇ। ਚਲੋ ਆਪਾਂ ਕਹਿੰਦੇ ਆ ਕਿ ਤੰਦਰੁਸਤ ਰਹਿਣ, ਪਰ ਜਿਹੜਾ ਵਿਰੋਧੀਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਭਗਵੰਤ ਮਾਨ ਦਾ ਹਾਰਟ ਦਾ ਕੋਈ ਜਿਹੜਾ ਇਸ਼ੂ ਨਹੀਂ ਜਿਹੜਾ, ਤੇ ਲੋਕ ਵਿਰੋਧੀ ਇਹ ਪਾਰਟੀਆਂ ਗੱਲਾਂ ਕਰ ਰਹੀਆਂ ਨੇ, ਇੱਕ ਟਰੋਲ ਕਰ ਰਹੀਆਂ ਨੇ, ਪਰ ਇਹ ਟਰੋਲ ਕਰਨ ਦਾ ਜਿਹੜਾ ਸਮਾਂ ਨਹੀਂ। ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦਾ ਜਿਹੜਾ ਲੀਵਰ ਆ ਉਹ ਡੈਮੇਜ ਹੋ ਚੁੱਕਿਆ ਗਾ ਜਿਹੜਾ, ਤੇ ਇਸ ਨੂੰ ਲੈ ਕੇ ਜਿਹੜੀ ਵਿਰੋਧੀਆਂ ਵੱਲੋਂ ਇਹ ਵੱਡੀ ਖਬਰ ਜਿਹੜੀ ਕਹਿ ਦਈਏ ਆਪਾਂ ਇਹ ਦੱਸੀ ਜਾ ਰਹੀ ਆ ਕਿ ਉਹਨਾਂ ਦੇ ਲੀਵਰ ਦੇ ਵਿੱਚ ਜਿਹੜੀ ਸੋਜਸ਼ ਆ ਰਹੀ ਆ ਜਾਂ ਲੀਵਰ ਨੂੰ ਲੈ ਕੇ ਜਿਹੜੀਆਂ ਦਿੱਕਤਾਂ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਪਹਿਲਾਂ ਤੋਂ ਹੀ ਜਿਹੜਾ ਇਹ ਸ਼ਰਾਬ ਦੇ ਜਿਹੜੇ ਉਹ ਕਾਫੀ ਟਾਈਮ ਤੋਂ ਜਿਹੜੇ ਸ਼ਰਾਬ ਦੇ ਆਦੀ ਨੇ, ਇਸ ਕਰਕੇ ਉਹਨਾਂ ਦਾ ਜਿਹੜਾ ਲੀਵਰ ਦੇ ਵਿੱਚ ਜਿਹੜੀਆਂ ਦਿੱਕਤਾਂ ਆਈਆਂ ਨੇ। ਫਿਲਹਾਲ ਅਸੀਂ ਡਾਕਟਰਾਂ ਦਾ ਕਹਿਣਾ ਮੰਨਾਂਗੇ, ਕਿਉਂਕਿ ਜੋ ਡਾਕਟਰ ਕਹਿ ਰਹੇ ਨੇ ਕਿ ਸਿਹਤ ਬਿਲਕੁਲ ਠੀਕ ਆ ਪਹਿਲਾਂ ਦੇ ਨਾਲੋਂ ਤੇ ਜਲਦੀ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦਿੱਤੀ ਜਾਵੇਗੀ। ਦੂਜੀ ਨਾਲ ਖਬਰ ਅੱਜ ਵੱਡੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਕੁਲਤਾਰ ਸਿੰਘ ਸਿੱਧਵਾਂ ਜੋ ਕੋਟਕਪੂਰਾ ਤੋਂ ਜਿਹੜੇ ਵਿਧਾਇਕ ਨੇ ਅਤੇ ਨਾਲ ਹੀ ਜਿਹੜੇ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਤੇ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੁਣ ਦਿੱਤਾ ਜਾ ਰਿਹਾ। ਵਿੱਚ ਤਾਂ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਇਹ ਆਈ ਆ ਕਿ ਉਹਨਾਂ ਨੂੰ ਕਾਰਜਕਾਰੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਲਗਾਇਆ ਜਾ ਰਿਹਾ। ਦੂਜੇ ਪਾਸੇ ਜਿਹੜੇ ਸਰਕਾਰੀ ਸੂਤਰਾਂ ਤੋਂ ਇਹ ਵੀ ਖਬਰ ਸਾਹਮਣੇ ਨਿਕਲ ਕੇ ਆਈ ਆ ਕਿ ਕੁਲਤਾਰ ਸਿੰਘ ਸਿੱਧਵਾਂ ਦੇ ਜਿਹੜਾ ਕੋਠੀ ਦੇ ਵਿੱਚ ਅੱਜ ਤੋਂ ਕਰੀਬ ਕਈ ਦਿਨ ਪਹਿਲਾਂ 30 ਤੋਂ 35 ਜਿਹੜੇ ਪੰਜਾਬ ਦੇ ਵਿਧਾਇਕ ਨੇ ਉਹਨਾਂ ਨੂੰ ਮਿਲ ਕੇ ਆਏ ਨੇ, ਕਿਉਂਕਿ ਪੰਜਾਬ ਦੇ ਅੰਦਰ ਆਪਾਂ ਕਹਿ ਦਈਏ ਆਮ ਆਦਮੀ ਪਾਰਟੀ ਦੇ ਅੰਦਰ ਇੱਕ ਕਾਟੋ ਕਲੇਸ਼ ਚੱਲ ਰਿਹਾ, ਕਾਫੀ ਜਿਹੜਾ ਵਾਧਾ ਜਿਹੜਾ ਨਜ਼ਰ ਆ ਰਿਹਾ ਹੈਗਾ, ਚਾਹੇ ਉਹ ਕੇਜਰੀਵਾਲ ਨੂੰ ਲੈ ਕੇ ਹੋਵੇ, ਚਾਹੇ ਪੰਜਾਬ ਦੇ ਹੋਰ ਮੁੱਦਿਆਂ ਨੂੰ ਲੈ ਕੇ ਹੋਵੇ। ਜੇ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਜਿਹੜੇ 5 ਮੰਤਰੀ ਬਦਲੇ ਗਏ ਨੇ, ਕਹਿੰਦੇ ਉਹਨਾਂ ਵਿੱਚੋਂ ਇੱਕ ਮੰਤਰੀ ਸਿਰਫ ਭਗਵੰਤ ਮਾਨ ਦੇ ਜਿਹੜਾ ਨਾਂ 'ਤੇ ਲਗਾਇਆ ਗਿਆ, ਜਿਹੜੇ 4 ਮੰਤਰੀ ਨੇ ਉਹ ਦਿੱਲੀ ਵਾਲੇ ਦੇ ਨਾਂ 'ਤੇ ਜਿਹੜੇ ਬਦਲੇ ਗਏ ਨੇ। ਇਹ ਵੀ ਵੱਡੀ ਖਬਰ ਸੂਤਰਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ। ਹੁਣੇ ਹੁਣੇ ਖਬਰ ਜਿਹੜੀ ਵੱਡੀ ਖਬਰ ਆ ਜਿਹੜੀ ਆਪਾਂ ਇਹ ਕਹਦੇ ਕਿ ਕੁਲਤਾਰ ਸਿੰਘ ਸਿੱਧਵਾਂ ਦੀ ਘਰ ਦੀ ਜਿਹੜੀ ਆਪਾਂ ਕੋਠੀ ਦੀ ਕਹਿ ਦਈਏ ਉਹਦੀ ਸਿਕਿਉਰਿਟੀ ਕਹਿੰਦੇ ਬਹੁਤ ਵਧਾ ਦਿੱਤੀ ਗਈ ਆ। ਕਰੀਬ ਕਹਿੰਦੇ ਕਾਫੀ ਗੱਡੀਆਂ ਨੇ ਜਿਹੜੀਆਂ ਕਮਾਂਡੋਜ ਤੇ ਫੋਰਸ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਬਟਾਲੀਅਨ ਨੇ ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਉਹਨਾਂ ਦੇ ਕੋਠੀ ਦੀ ਘਰ ਦੀ ਜਿਹੜੀ ਵਧਾ ਦਿੱਤੀ ਗਈ ਆ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੈਗਾ ਲਗਭਗ ਉਹਨਾਂ ਕੋਲੇ ਆ ਚੁੱਕਿਆ ਹੈਗਾ, ਲਗਭਗ ਤੈਅ ਹੋ ਚੁੱਕਿਆ ਹੈਗਾ। ਦੂਜੇ ਪਾਸੇ ਵਿਰੋਧੀਆਂ ਵੱਲੋਂ ਅਤੇ ਹੋਰ ਸੂਤਰਾਂ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਫਿਲਹਾਲ ਅਜੇ ਜਿਹੜਾ ਕਾਰਜਕਾਰੀ ਪੰਜਾਬ ਦਾ ਮੁੱਖ ਮੰਤਰੀ ਲਗਾਇਆ ਜਾਵੇਗਾ। ਪਰ ਦੂਜੇ ਪਾਸੇ ਸੂਤਰਾਂ ਤੋਂ ਇਹ ਵੀ ਸਾਹਮਣੇ ਗੱਲ ਆ ਰਹੀ ਆ ਕਿ ਜਿਹੜੇ ਉਹਨਾਂ ਨੂੰ ਵਿਧਾਇਕ ਜਾ ਕੇ ਮਿਲੇ ਸੀ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਪੰਜਾਬ ਦੇ ਵਿੱਚ ਜਿਵੇਂ ਕਾਟੋ ਕਲੇਸ਼ ਰਹਿੰਦਾ ਸੀ, ਇਸ ਕਰਕੇ ਕਹਿੰਦੇ ਕਿ ਕੁਲਤਾਰ ਸਿੰਘ ਸਿੱਧਵਾਂ ਜਿਹੜੇ ਨੇ ਉਹਨਾਂ ਨੂੰ ਜਿਹੜਾ ਪੰਜਾਬ ਦੀ ਜਿਹੜਾ ਨਵਾਂ ਮੁੱਖ ਮੰਤਰੀ ਦਿੱਤਾ ਜਾ ਰਿਹਾ। ਜਿਵੇਂ ਕਿ ਭਗਵੰਤ ਮਾਨ ਦੀ ਜਿਸ ਤਰ੍ਹਾਂ ਪਹਿਲਾਂ ਕੇਜਰੀਵਾਲ ਵੱਲੋਂ ਅਸਤੀਫਾ ਦਿੱਤਾ ਗਿਆ, ਹੁਣ ਕਹਿੰਦੇ ਇਸ ਤਰ੍ਹਾਂ ਹੀ ਭਗਵੰਤ ਮਾਨ ਵੱਲੋਂ ਇੱਕ ਤਰ੍ਹਾਂ ਦਾ ਇਹ ਅਸਤੀਫਾ ਮੰਨ ਲਓ ਕਹਿੰਦੇ ਦਿੱਤਾ ਜਾ ਰਿਹਾ ਹੈਗਾ ਤੇ ਕੁਲਤਾਰ ਸਿੰਘ ਸਿੱਧਵਾਂ ਜਿਹੜੇ ਅਗਲੇ ਪੰਜਾਬ ਦੇ ਜਿਹੜੇ ਨਵੇਂ ਮੁੱਖ ਮੰਤਰੀ ਹੋਣਗੇ। ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ, ਜਾਂ ਭਗਵੰਤ ਮਾਨ ਜਦੋਂ ਛੁੱਟੀ ਲੈ ਕੇ ਜਾਂ ਜਿਹੜਾ ਹਸਪਤਾਲ ਤੋਂ ਬਾਹਰ ਆਉਂਦੇ ਨੇ ਤੇ ਉਹ ਆ ਕੇ ਕੀ ਬਿਆਨ ਦਿੰਦੇ ਨੇ ਤੇ ਕੀ ਜਿਹੜੇ ਅਸਲ ਜਿਹੜਾ ਨਿਕਲ ਕੇ ਸਾਹਮਣੇ ਆਊਗਾ। ਪਰ ਵੱਖ-ਵੱਖ ਜਿਹੜੇ ਚੈਨਲ ਨੇ ਜੇ ਕਹਿ ਲਈਏ ਜਾਂ ਵੱਖ-ਵੱਖ ਵਿਰੋਧੀ ਪਾਰਟੀਆਂ, ਕਿਸੇ ਦਾ ਮੂੰਹ ਕਿਸੇ ਵੱਲ ਆ, ਕਿਸੇ ਦਾ ਕਿਸੇ ਵੱਲ ਆ, ਪਰ ਜਿਹੜੀ ਫਿਲਹਾਲ ਜਿਹੜੀਆਂ ਗੱਲਾਂ ਨੇ ਇਹ ਕੁਝ ਕੁ ਜਿਹੜੀਆਂ ਨੇ ਬਹੁਤ ਪੱਧਰ 'ਤੇ ਜਿਹੜੀਆਂ ਨੇ 90% ਆਪਾਂ ਕਹਿ ਲਈਏ ਸੱਚ ਵੱਲ ਵੀ ਨੇ, ਸੱਚ ਵੀ ਹੋ ਰਹੀਆਂ ਨੇ ਕਿ ਜਿਹੜਾ ਕੁਲਤਾਰ ਸਿੰਘ ਸਿੱਧਵਾਂ ਨੇ ਜਿਹੜੇ ਕੋਟਕਪੂਰਾ ਤੋਂ ਜਿਹੜੇ ਵਿਧਾਇਕ ਨੇ ਤੇ ਤੁਹਾਨੂੰ ਪਹਿਲਾਂ ਦੱਸਿਆ ਕਿ ਵਿਧਾਨ ਸਭਾ ਦੇ ਜਿਹੜੇ ਨੇ ਸਪੀਕਰ ਵੀ ਨੇ ਜਿਹੜੇ, ਤੇ ਉਹਨਾਂ ਨੂੰ ਹੁਣੇ-ਹੁਣੇ ਪੰਜਾਬ ਦਾ ਜਿਹੜਾ ਕਾਰਜਕਾਰੀ ਜਿਹੜਾ ਮੁੱਖ ਮੰਤਰੀ ਲਗਾਇਆ ਜਾ ਰਿਹਾ। ਇਹ ਸਾਡੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਆ ਕਿ ਇਹ ਜਾਣਕਾਰੀ ਇਸ ਤਰ੍ਹਾਂ ਗਾ, ਕਹਿੰਦੇ ਜਿਹੜੀ ਕੁਲਤਾਰ ਸਿੰਘ ਸਿੱਧਵਾਂ ਦੀ ਜਿਹੜੀ ਹੁਣੇ ਹੁਣ ਜਿਹੜੀ ਵੱਡੀ ਫੋਰਸ ਦੇ ਨਾਲ ਜਿਹੜੀ ਉਹਨਾਂ ਦੀ ਕੋਠੀ ਦੀ ਸੁਰੱਖਿਆ ਜਿਹੜਾ ਉਹ ਵਧਾ ਦਿੱਤਾ ਗਿਆ ਗਾ। ਇਸ ਤਰ੍ਹਾਂ ਕਹਿੰਦੇ ਇਹ ਚਰਚਾ ਇਹ ਸ਼ੁਰੂ ਹੋ ਚੁੱਕੀ ਆ, ਕਹਿੰਦੇ ਕੁਲਤਾਰ ਸਿੰਘ ਸਿੱਧਵਾਂ ਕੱਲ੍ਹ ਤੋਂ ਹੀ ਜਿਹੜੇ ਮੁੱਖ ਮੰਤਰੀ ਦਾ ਅਹੁਦਾ ਲਗਭਗ ਉਹਨਾਂ ਦੇ ਹੱਥ ਵਿੱਚ ਆ ਚੁੱਕਿਆ ਗਾ, ਜਿਹੜਾ ਅੱਜ ਸ਼ਾਮ ਤੱਕ ਜਿਹੜਾ ਐਲਾਨ ਹੋ ਜਾਵੇਗਾ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।